ਹਾਂਜੀ, ਖੜ੍ਹੇ ਹਾਂ ਦੋਰਾਹਾ ਦੇ ਦੱਖਣੀ ਬਾਈਪਾਸ ਦੇ ਉੱਪਰ। ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਦੋਰਾਹਾ ਪੁਲਿਸ ਵੱਲੋਂ ਜੋ ਜੈਬਰਾ ਕ੍ਰਾਸਿੰਗ ਜੇ ਨਿਸ਼ਾਨ ਲਗਾਏ ਗਏ ਨੇ, ਦੇਖ ਸਕਦੇ ਹੋ ਕਿ ਸਾਹਮਣੇ ਇੱਕ ਪੁਲੀ ਹੈ। ਤੰਗ ਪੁਲੀ ਹੋਣ ਕਰਕੇ ਇੱਥੇ ਅਕਸਰ ਹੀ ਜਾਮ ਲੱਗ ਜਾਂਦਾ, ਜਿਸ ਨੂੰ ਲੈ ਕੇ ਇਹ ਲਾਈਨਿੰਗ ਕੀਤੀ ਗਈ ਹੈ, ਜੈਬਰਾ ਕ੍ਰਾਸਿੰਗ ਲਗਾਈ ਗਈ ਹੈ ਤਾਂ ਕਿ ਆਉਣ ਵਾਲੀਆਂ ਗੱਡੀਆਂ ਇੱਥੋਂ ਸਲੋ ਹੋ ਸਕਣ ਤੇ ਟ੍ਰੈਫਿਕ ਜੋ ਜਾਮ ਲੱਗਦਾ ਉਸ ਤੋਂ ਬਚਾਅ ਹੋ ਸਕੇ। ਦੇਖ ਸਕਦੇ ਹੋ ਕਿ ਸਬ ਇੰਸਪੈਕਟਰ ਗੁਰਦੀਪ ਸਿੰਘ ਠੇਕੀ ਖੁਦ ਗੱਡੀਆਂ ਦੇ ਉੱਪਰ ਰਿਫਲੈਕਟਰ ਲਗਾ ਰਹੇ ਨੇ ਤਾਂ ਜੋ ਧੁੰਦ ਦੇ ਵਿੱਚ ਗੱਡੀਆਂ ਦਾ ਐਕਸੀਡੈਂਟ ਤੋਂ ਬਚਾਅ ਹੋ ਸਕੇ। ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਇੰਨੀ ਦਿਨੀ ਜਨਵਰੀ ਦੇ ਮਹੀਨੇ ਵਿੱਚ ਪੂਰੀ ਧੁੰਦ ਪੈ ਰਹੀ ਹੈ, ਸਕਦੇ ਹੋ ਕਿ ਪੂਰਾ ਸਟਾਫ, ਟ੍ਰੈਫਿਕ ਸਟਾਫ ਬਿਲਕੁਲ ਸਤਰਕ ਹੈ ਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਸਵੇਰ ਤੋਂ ਇੱਥੇ ਡਿਊਟੀ ਦੇ ਉੱਪਰ ਤਾਇਨਾਤ ਹੈ। ਅਫਸਰ ਸਾਹਿਬਾਨ ਖੁਦ ਗੱਡੀਆਂ ਨੂੰ ਘੇਰ ਕੇ ਉਹਨਾਂ ਦੇ ਉੱਪਰ ਰਿਫਲੈਕਟਰ ਲਗਾ ਰਹੇ ਨੇ। ਹਾਂਜੀ, ਖੜ੍ਹੇ ਹਾਂ ਲੁਧਿਆਣਾ ਦੇ ਦੱਖਣੀ ਬਾਈਪਾਸ ਦੇ ਉੱਪਰ। ਦੂਸਰਾ ਜੋ ਕੀਤਾ ਗਿਆ ਹੈ, ਦੇਖ ਸਕਦੇ ਹੋ ਕਿ ਜੈਬਰਾ ਕ੍ਰਾਸਿੰਗ ਲਗਾਈ ਗਈ ਹੈ ਤਾਂ ਕਿ ਗੱਡੀਆਂ ਇੱਥੋਂ ਦੂਰੋਂ ਦੇਖ ਕੇ ਇਸ ਨੂੰ ਸਲੋ ਹੋ ਸਕਣ ਤੇ ਟ੍ਰੈਫਿਕ ਦੀ ਜੋ ਸਮੱਸਿਆ, ਜੋ ਜਾਮ ਦੀ ਸਮੱਸਿਆ ਲੱਗਦੀ ਹੈ ਇੱਥੇ, ਉਸ ਤੋਂ ਬਚਾਅ ਹੋ ਸਕੇ। ਸਾਹਮਣੇ ਪੁਲੀ ਹੈ। ਦੱਸਣਯੋਗ ਹੈ ਕਿ ਪਿਛਲੇ ਕੁਝ ਮਹੀਨੇ ਪਹਿਲਾਂ ਇੱਥੇ ਇੱਕ ਬੜਾ ਭਿਆਨਕ ਐਕਸੀਡੈਂਟ ਹੋਇਆ ਸੀ। ਗੱਡੀ ਸਿੱਧੀ ਆ ਕੇ ਨਹਿਰ ਵਿੱਚ ਉਤਰ ਗਈ ਸੀ, ਜਿਸ ਕਰਕੇ ਦੋ ਕੀਮਤੀ ਜਾਨਾਂ ਚਲੀਆਂ ਗਈਆਂ ਸਨ। ਇਸ ਕਰਕੇ ਇਹ ਲਾਈਨਿੰਗ ਕੀਤੀ ਗਈ ਹੈ ਤਾਂ ਕਿ ਇੱਥੇ ਟ੍ਰੈਫਿਕ ਜਾਮ ਦੀ ਸਮੱਸਿਆ ਤੋਂ ਨਿਜਾਤ ਮਿਲ ਸਕੇ। ਸਾਡੇ ਨਾਲ ਨੇ ਸਬ ਇੰਸਪੈਕਟਰ ਗੁਰਦੀਪ ਸਿੰਘ ਠੇਕੀ, ਟ੍ਰੈਫਿਕ ਇੰਚਾਰਜ ਦੋਰਾਹਾ, ਜੋ ਅੱਜ ਧੁੰਦ ਨੂੰ ਮੁੱਖ ਰੱਖਦੇ ਹੋਏ ਜੋ ਵਹੀਕਲ ਨੇ ਉਹਨਾਂ ਦੇ ਚਲਾਨ ਕੱਟ ਰਹੇ ਨੇ। ਹਾਂਜੀ ਸਰ, ਦੱਸੋਗੇ ਕਿ ਧੁੰਦ ਦੇ ਦਿਨ ਚੱਲ ਰਹੇ ਨੇ, ਕਿੰਨੇ ਚਲਾਨ ਤੁਸੀਂ ਕਿਹੜੇ ਕਿਹੜੇ ਵਹੀਕਲਾਂ ਦੇ ਕੱਟ ਰਹੇ ਹੋ?
ਅਸੀਂ ਅੱਜ ਮਾਨਯੋਗ ਐਸਐਸਪੀ ਸਾਹਿਬ ਖੰਨਾ ਅਤੇ ਡੀਐਸਪੀ ਸਾਹਿਬ ਟ੍ਰੈਫਿਕ ਖੰਨਾ ਦੇ ਨਿਰਦੇਸ਼ਾਂ ਹੇਠ ਇੱਥੇ ਦੋਰਾਹਾ ਨਾਕਾਬੰਦੀ ਕੀਤੀ ਹੋਈ ਹੈ। ਧੁੰਦ ਦੇ ਮੌਸਮ ਨੂੰ ਮੁੱਖ ਰੱਖਦੇ ਹੋਇਆਂ ਬਾਲਾਤਰ ਅਫਸਰ ਸਾਹਿਬਾਨ ਵੱਲੋਂ ਸਾਨੂੰ ਹੁਕਮ ਹੋਇਆ ਕਿ ਗੱਡੀਆਂ ਦੀ ਚੈਕਿੰਗ ਕੀਤੀ ਜਾਵੇ ਤੇ ਜਿਹੜੀ ਗੱਡੀਆਂ ਦੇ ਪਿੱਛੇ ਰਿਫਲੈਕਟਰ ਨਹੀਂ ਲੱਗੇ ਹੋਏ ਉਹਨਾਂ ਦੇ ਚਲਾਨ ਕੱਟੇ ਜਾਣ ਅਤੇ ਉਹਨਾਂ ਨੂੰ ਸਖਤ ਹਦਾਇਤ ਕੀਤੀ ਜਾਵੇ ਕਿ ਉਹ ਆਪਣੀਆਂ ਗੱਡੀਆਂ ਠੀਕ ਢੰਗ ਦੇ ਨਾਲ ਰਿਫਲੈਕਟਰ ਲਗਾ ਕੇ ਉਹਨੂੰ ਚਾਲੂ ਰੱਖਣ।
ਧੁੰਦ ਦੇ ਦਿਨ ਚੱਲ ਰਹੇ ਨੇ, ਐਕਸੀਡੈਂਟ ਹੋਣ ਦਾ ਖਤਰਾ ਬਣਿਆ ਹੋਇਆ, ਆਮ ਜਨਤਾ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਜਨਤਾ ਨੂੰ ਬੇਨਤੀ ਕਰਦੇ ਹਾਂ ਆਪਦੇ ਮਾਧਿਅਮ ਰਾਹੀਂ ਕਿ ਜੋ ਵੀ ਗੱਡੀਆਂ ਆਪਦੀਆਂ ਧੁੰਦ ਦੇ ਵਿੱਚ ਬਾਹਰ ਲੈ ਕੇ ਆਉਂਦੇ ਨੇ ਤਾਂ ਉਹਨਾਂ ਦੇ ਪਿੱਛੇ ਜੋ ਰਿਫਲੈਕਟਰ ਵਰਗੇ ਹੁੰਦੇ ਨੇ ਚਮਕੀਲੇ, ਉਹ ਜ਼ਰੂਰੀ ਲਾ ਕੇ ਰੱਖਣ ਤਾਂ ਜੋ ਮਗਰ ਆਉਣ ਵਾਲੀਆਂ ਗੱਡੀਆਂ ਨੂੰ ਅਗਲੀ ਗੱਡੀ, ਜਾਣ ਵਾਲੀ ਗੱਡੀ ਦਿਖਦੀ ਰਹੇ ਤੇ ਇਸ਼ਾਰਾ ਜੋ ਗੱਡੀ ਕਰਦੀ ਆ ਉਹ ਉਸ ਮੁਤਾਬਕ ਹੀ ਚੱਲਣਾ ਚਾਹੀਦਾ ਤੇ ਗੱਡੀ ਤੋਂ ਗੱਡੀ ਦਾ ਫਾਸਲਾ ਬਣਾ ਕੇ ਰੱਖਿਆ ਕਰਨ।
ਰਿਫਲੈਕਟਰਾਂ ਤੋਂ ਬਿਨਾਂ ਸਰ ਹੋਰ ਵੀ ਜੋ ਟ੍ਰੈਫਿਕ ਦੀ ਉਲੰਘਣਾ ਕਰਨ ਵਾਲੇ ਨੇ ਲੋਕ ਜਾਂ ਵਹੀਕਲ, ਉਹਨਾਂ ਦਾ ਚਲਾਨ ਵੀ ਕੱਟ ਰਹੇ ਹੋ?
ਹਾਂਜੀ, ਜੋ ਗੱਡੀਆਂ ਦੀ ਚੈਕਿੰਗ ਕੀਤੀ ਜਾਂਦੀ ਆ, ਜਿਨ੍ਹਾਂ ਦੇ ਕਾਗਜ਼ ਅਧੂਰੇ ਪਾਏ ਜਾਂਦੇ ਨੇ ਉਹਨਾਂ ਦੇ ਵੀ ਅਸੀਂ ਚਲਾਨ ਕੱਟਦੇ ਹਾਂ ਅਤੇ ਜੋ ਟ੍ਰੈਫਿਕ ਨਿਯਮਾਂ ਦੀ ਪਾਲਣਾ ਲੋਕ ਨਹੀਂ ਕਰਦੇ ਉਹਨਾਂ ਨੂੰ ਸਖਤ ਹਦਾਇਤ ਵੀ ਕਰਦੇ ਹਾਂ ਤੇ ਉਹਨਾਂ ਦੇ ਚਲਾਨ ਵੀ ਕੱਟਦੇ ਹਾਂ।